ਜੈਤਸਰੀ ਮਹੱਲਾ ਪੰਜਵਾ। ਚਾਤ੍ਰਿਕ ਚਿਤਵਤ ਬਰਸਤ ਮੇਹ।
ਕਹਿੰਦੇ ਹਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ, ਆਪ ਦਾ ਪਿਆਰ, ਆਪ ਦੇ ਨਾਲ ਪਿਆਰ ਸਾਡਾ ਇੰਨਾ ਹੈ, ਚਾਤ੍ਰਿਕ ਚਿਤਵਤ ਬਰਸਤ ਮੇਹ। ਜਿਸ ਪ੍ਰਕਾਰ ਚਾਤ੍ਰਿਕ ਬੰਬੀਹਾ ਮੇਹ ਨਾਮ ਬੱਦਲ ਦਾ ਹੁੰਦਾ ਹੈ, ਜਿਸ ਵੇਲੇ ਬੱਦਲ ਬਰਸਦਾ ਹੈ ਉਹ ਚਿੱਤ ਵੇਖਦਾ ਰਹਿੰਦਾ ਕਿ ਕਦੋਂ ਬੱਦਲ ਵਰੇ, ਉਹਦੇ 'ਚੋਂ ਸ਼ਾਂਤੀ ਬੂੰਦ ਦੀ ਮੈਨੂੰ ਪ੍ਰਾਪਤੀ ਹੋਵੇ। ਇਵੇਂ ਸਤਿਗੁਰੂ ਅਕਾਲ ਪੁਰਖ ਆਪ ਬੱਦਲ ਦੀ ਨਿਆਈ ਹੋ, ਸਾਡਾ ਚਿੱਤ ਬੰਬੀਹੇ ਦੀ ਨਿਆਈ ਚਿੱਤ ਦੇਖਦਾ ਰਹਿੰਦਾ ਹੈ ਕਦੋਂ ਨਾਮ ਰੂਪੀ ਵਰਖਾ ਕਰੋ, ਸਾਨੂੰ ਸ਼ਾਂਤੀ ਰੂਪ ਸ਼ਾਂਤੀ ਬੂੰਦ ਪ੍ਰਾਪਤ ਹੋਵੇ ਦਰਸ਼ਨਾਂ ਦੀ।
ਕਿਰਪਾ ਸਿੰਧ ਕਰਨਾ ਪ੍ਰਭ ਧਾਰਹੁ।
ਹੇ ਕਿਰਪਾ ਦੇ ਸਮੁੰਦਰ ਪ੍ਰਭੂ ਅਕਾਲ ਪੁਰਖ ਰਾਖਕ, ਆਪ ਕਿਰਪਾ ਦ੍ਰਿਸ਼ਟੀ ਸਾਡੇ ਤੇ ਕਰੋ।
ਹਰ ਪ੍ਰੇਮ ਭਗਤ ਕੋ ਨੇਹ।
ਹੇ ਕਰਤਾਰ, ਸਾਨੂੰ ਪ੍ਰੇਮਾ ਭਗਤੀ ਦਾ ਆਪਦੀ ਦਾ ਨੇਹ ਪ੍ਰੇਮ ਹੈ, ਪ੍ਰੇਮਾ ਭਗਤੀ ਰੂਪੀ ਸ਼ਾਂਤੀ ਬੂੰਦ ਸਾਨੂੰ ਬਖਸ਼ੋ।
ਰਹਾਉ। ਅਨਕ ਸੂਖ ਚਕਵੀ ਨਹੀਂ ਚਾਹਤ।
ਜਿਸ ਪ੍ਰਕਾਰ ਚਕਵੀ ਜਿਹੜੀ ਹੁੰਦੀ ਹੈ, ਇਹ ਕਹਿੰਦੇ ਹਨ ਚਕਵੀ ਤੇ ਚਕਵੇ ਦਾ ਵਿਯੋਗ ਰਾਮਚੰਦਰ ਜੀ ਦੀ ਜਦੋਂ ਸੀਤਾ ਗੁਆਚ ਗਈ ਸੀ, ਸੀਤਾ ਭਾਲਦੇ ਫਿਰਦੇ ਰਾਮਚੰਦਰ ਜੀ ਵਿੱਚ ਰਹੇ ਸਨ। ਚਕਵਾ ਤੇ ਚਕਵੀ ਡਾਹਣੀ ਦੇ ਉੱਤੇ ਬੈਠੇ ਪ੍ਰਸੰਨਤਾ ਦੇ ਨਾਲ ਵੇਖ ਕੇ ਇੰਨਾ ਵਿਯੋਗ ਰਾਮਚੰਦਰ ਜੀ ਨੇ ਜਿਹੜਾ ਕੀਤਾ, ਹੋਰ ਹੱਦ ਕਰਤੀ ਵਿਯੋਗ ਦੀ। ਕਹਿੰਦੇ ਮੇਰੀ ਸੀਤਾ ਵਿਛੜ ਗਈ, ਤੁਸੀਂ ਕਿਉਂ ਇਕੱਠੇ ਰਹਿੰਦੇ ਹੋ ਜਾਨਵਰੋ, ਜਾਓ ਤੁਸੀਂ ਵੀ ਲਹਿਦਾ ਲਹਿਦਾ ਹੋ, ਰਾਤ ਨੂੰ ਤੁਹਾਡਾ ਵਿਯੋਗ ਪੈ ਜਾ ਕਰੇ। ਉਹ ਰਾਮਚੰਦਰ ਨੇ ਸਰਾਫ ਦੇ ਦਿੱਤਾ ਚਕਵੇ ਤੇ ਚਕਵੀ ਨੂੰ, ਵਿਛੋੜਾ ਸੀਤਾ ਦਾ ਸੀ ਤੇ ਇਹਨਾਂ ਨੂੰ ਦੇ ਦਿੱਤਾ ਸਰਾਫ। ਉਹਦੀ ਬਾਬਤ ਕਬੀਰ ਜੀ ਨੇ ਕਿਹਾ, ਕਬੀਰ ਚਕਈ ਜੋ ਨਸ ਵਿਛੜੈ ਆਏ ਮਿਲੈ ਪ੍ਰਭਾਤ, ਜੋ ਨਾਲ ਵਿਛੜੇ ਰਾਮ ਸਿਉ ਨਾ ਦਿਨ ਮਿਲੇ ਨਾ ਰਾਤ। ਚਕਵੀ ਜਿਹੜੀ ਵਿਛੜ ਜਾਂਦੀ ਹੈ ਚਕਵੇ ਦੇ ਨਾਲੋਂ, ਤੇ ਜੋ ਸੂਰਜ ਚੜ੍ਹਦਾ ਉਸ ਵੇਲੇ ਉਹ ਮਿਲ ਪੈਂਦੀ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਚਕਵੀ ਦੀ ਨਿਆਈ ਇਹ ਜੀਵ ਹਨਗੇ, ਚਕਵਾ ਪਰਮੇਸ਼ਰ ਹੈ, ਉਹਦੇ ਨਾਲੋਂ ਕਰਮਾਂ ਦੇ ਸੰਯੋਗ ਕਰਕੇ ਇਹ ਅਵਸਥਾ ਵਿੱਚ ਵਿਛੜੇ ਹੋਏ ਹਾਂ। ਸੂਰਜ ਚੜ੍ਹਨ ਤੋਂ ਜਿਵੇਂ ਮਿਲਾਪ ਹੁੰਦਾ ਹੈ, ਇਵੇਂ ਅਨੇਕਾਂ ਸੁੱਖਾਂ ਨੂੰ ਚਕਵੀ ਨਹੀਂ ਚਾਹੁੰਦੀ ਹੈ। ਉਹਨੂੰ ਭਾਵੇਂ ਚੰਦਰਮਾ ਚੜ੍ਹਿਆ ਹੋਵੇ, ਦੀਪਮਾਲਾ ਜਗਦੀਆਂ ਹੋਣ, ਉਹਨਾਂ ਨੂੰ ਬਿਜਲੀਆਂ ਦੇ ਪ੍ਰਕਾਸ਼ ਦੀ ਲੋੜ ਨਹੀਂ, ਉਹ ਤਾਂ ਸੂਰਜ ਨੂੰ ਵੇਖ ਕੇ ਖੁਸ਼ ਹੁੰਦੀ ਹੈ। ਆਨੰਦ ਪੂਰਨ
ਆਨੰਦ ਪੂਰਨ ਪੇਖ ਦੇਹ।
ਆਨੰਦ ਹੁੰਦਾ ਪੂਰਨ ਵੇਖ ਕਰਕੇ ਦੇਹ ਨੂੰ, ਸੂਰਜ ਦੀ ਦੇਹ ਨੂੰ ਪੂਰਨ ਆਨੰਦ ਸੂਰਜ ਜਦੋਂ ਚੜ੍ਹਦਾ ਹੈ ਉਸ ਵੇਲੇ ਆਨੰਦ ਹੁੰਦਾ ਹੈ। ਜਾਂ ਚਕਵੇ ਦੀ ਦੇਹ ਸੂਰਜ ਚੜ੍ਹੇ ਤੋਂ ਵੇਖਦੀ ਹੈ, ਵਿਯੋਗ ਚੱਕਿਆ ਜਾਂਦਾ ਹੈ, ਉਦੋਂ ਪੂਰਨ ਆਨੰਦ ਉਹਨੂੰ ਸੂਰਜ ਚੜ੍ਹ ਕੇ ਦਿੰਦਾ ਹੈ। ਇਸੇ ਪ੍ਰਕਾਰ ਚਕਵੀ ਦੀ ਨਿਆਈ ਜਿਹੜੇ ਜਗਿਆਸੂ ਹੈ, ਅਨੇਕਾਂ ਦੁਨੀਆਂ ਦੇ ਸੁੱਖ ਮਾਇਆ ਦਾ ਮੋਹ ਚੰਦਰਮਾ ਦੀ ਨਿਆਈ ਚੜ੍ਹਿਆ ਹੋਵੇ ਅਤੇ ਰਿੱਧੀਆਂ ਸਿੱਧੀਆਂ ਤਾਰਿਆਂ ਵਾਂਗੂ ਚਮਕਦੀਆਂ ਹੋਣ ਅਤੇ ਪ੍ਰਤਾਪ ਦੁਨੀਆ ਦਾ ਚਾਂਦੀ ਚਾਨਣੀ ਵਾਂਗੂ ਚਮਕਦਾ ਹੋਵੇ, ਇਹ ਸੁੱਖਾਂ ਦੇ ਤਾਈਂ ਚਕਵੀ ਜਗਿਆਸੂ ਜਿਹੜੇ ਨਹੀਂ ਚਾਹੁੰਦੇ ਹਨ।
ਆਨੰਦ ਪੂਰਨ ਪੇਖ ਦੇਹ।
ਦਿਨ ਨੂੰ ਵੇਖ ਕਰਕੇ ਹੀ ਆਨੰਦ ਪੂਰਨ ਹੁੰਦਾ ਹੈ। ਇਸੇ ਪ੍ਰਕਾਰ ਦਿਨ ਦੀ ਨਿਆਈ ਕੌਣ ਹੈ? ਗੁਰੂ ਮਹਾਰਾਜ ਸਾਹਿਬ ਸੂਰਜ ਦੀ ਨਿਆਈ ਹੈ। ਜਦੋਂ ਪ੍ਰਗਟ ਹੁੰਦੇ ਹੈ ਉਸ ਵਕਤ ਗਿਆਨ ਰੂਪੀ ਦਿਨ ਚੜ੍ਹ ਜਾਂਦਾ ਹੈ ਤੇ ਵਿਛੋੜੇ ਚੱਕੇ ਜਾਂਦੇ, ਮਾਇਆ ਦਾ ਮੋਹ ਰੂਪੀ ਚੰਦ ਵੀ ਫਿੱਕਾ ਪੈ ਜਾਂਦਾ ਹੈ ਤੇ ਰਿੱਧੀਆਂ ਸਿੱਧੀਆਂ ਤਾਰੇ ਵੀ ਛਪ ਜਾਂਦੇ ਹੈ। ਉਦੋਂ ਮਹਾਰਾਜ ਸਾਹਿਬ ਦੀ ਕਿਰਪਾ ਕਰਕੇ ਬ੍ਰਹਮ ਰੂਪੀ ਚੱਕਵੇ ਨਾਲ ਮਿਲ ਕੇ ਪੂਰਨ ਆਨੰਦ ਪ੍ਰਾਪਤ ਹੁੰਦਾ ਹੈ।
ਆਨ ਉਪਾਵ ਨਾ ਜੀਵਤ ਮੀਨਾ।
ਜਿਸ ਪ੍ਰਕਾਰ ਮੱਛੀ ਦਾ ਸੁਭਾਅ ਹੈ, ਭਾਈ ਗੁਰਦਾਸ ਸਾਹਿਬ ਲਿਖਿਆ ਹੈ, ਸਜਲ ਸੇ ਨਿਕਾਸ ਜਾਓ ਰਖੀਏ ਪਟੰਬਰ ਮੇ। ਮੱਛੀ ਨੂੰ ਪਾਣੀ ਤੋਂ ਕੱਢ ਕੇ ਜੇ ਪਸ਼ਮੀਨੇ ਦੇ ਵਸਤਰਾਂ 'ਚ, ਪੱਟ ਦੇ ਵਸਤਰਾਂ 'ਚ ਲਪੇਟ ਕੇ ਰੱਖੀਏ, ਫਿਰ ਵੀ ਜਿਉਂਦੀ ਨਹੀਂ ਰਹਿ ਸਕਦੀ। ਇਸੇ ਪ੍ਰਕਾਰ ਮੱਛੀ ਜਿਵੇਂ
ਆਨ ਉਪਾਵ ਨਾ ਜੀਵਤ ਮੀਨਾ।
ਹੋਰ ਉਪਾਅ ਕਰਕੇ ਮੱਛੀਆਂ ਨਹੀਂ ਜਿਉਂਦੀਆਂ ਹੈਗੀਆਂ, ਬਿਨਾਂ ਪਾਣੀ ਤੋਂ ਉਹਨਾਂ ਦਾ ਮਰਨਾ ਹੁੰਦਾ ਸੀ।
ਬਿਨ ਜਲ ਮਰਨਾ ਤੇ।
ਤੇ ਤਿੰਨਾਂ ਦੀ ਇੱਛਾ ਹੁੰਦੀ ਹੈ, ਐਸੀ ਪ੍ਰੀਤੀ ਹੁੰਦੀ ਉਹਨਾਂ ਦੀ, ਤੇ ਹੁੰਦੀ ਹੈ ਪਾਣੀ ਦੇ ਨਾਲ। ਇਸੇ ਪ੍ਰਕਾਰ ਤੇ ਹੈ ਪਾਠ ਤਿੰਨਾਂ ਦਾ ਮਰਨਾ ਹੁੰਦਾ ਹੈ, ਨਾਲ ਬਿੰਦਾ ਲਾਇਆ ਹੋਇਆ ਹੈ। ਇਸੇ ਪ੍ਰਕਾਰ ਹੋਰ ਉਪਾਅ ਕਰਕੇ ਸਾਡੇ ਮਨ ਰੂਪੀ ਮੱਛ ਮਹਾਰਾਜ ਜਿਉਂਦੇ ਨਹੀਂ ਹੋ ਸਕਦੇ। ਬਿਨਾਂ ਆਪਦੇ ਪ੍ਰੇਮ ਰੂਪੀ ਜਲ ਤੋਂ ਤਿੰਨਾਂ ਮਨਾਂ ਦਾ ਸਾਡੇ ਨਾਲ ਮਰਨਾ ਹੀ ਹੁੰਦਾ ਹੈ।
ਹਮ ਅਨਾਥ ਨਾਥ ਹਰ ਸਰਣੀ।
ਹੇ ਹਰੀ, ਤੂੰ ਹੈ ਨਾਥਾਂ ਦਾ ਨਾਥ, ਸੁਆਮੀਆਂ ਦਾ ਸੁਆਮੀ। ਅਸੀਂ ਅਨਾਥ ਗਰੀਬ ਹਾਂ, ਸਾਡੇ ਕੋਈ ਮਾਤਾ ਪਿਤਾ ਸਤ ਸੰਤੋਖ ਆਦਿ ਗੁਣਾਂ ਤੋਂ ਅਸੀਂ ਹੀਣੇ ਹੈ। ਹੇ ਨਾਥ ਸਰਬ ਕੇ ਸੁਆਮੀ, ਆਪ ਦੀ ਸ਼ਰਨ ਹਾਂ ਅਸੀਂ।
ਆਪਣੀ ਕਿਰਪਾ ਕਰੇ।
ਆਪ ਦੀ ਕਿਰਪਾ ਕਰੇ ਕਰਨਾ ਕਰ ਸੱਚੇ ਪਾਤਸ਼ਾਹ ਸਾਡੇ ਤੇ।
ਚਰਨ ਕਮਲ ਨਾਨਕ ਆਰਾਧੈ।
ਅਸੀਂ ਮਹਾਰਾਜ ਆਪਦੇ ਪਵਿੱਤਰ ਚਰਨਾਂ ਕਮਲਾਂ ਨੂੰ ਅਰਾਧਦੇ ਹਾਂ, ਸਤਿਗੁਰੂ ਜੀ ਫਰਮਾਉਂਦੇ ਹਨ।
ਤਿਸ ਬਿਨ ਆਨ ਨਾ ਕੇ।
ਇਹਨਾਂ ਚਰਨਾਂ ਕਮਲਾਂ ਤੋਂ ਬਿਨਾਂ ਸਾਨੂੰ ਹੋਰ ਕਿਸੇ ਪਦਾਰਥ ਦੀ ਇੱਛਾ ਨਹੀਂ, ਕਿ ਕਿਸੇ ਪ੍ਰਕਾਰ ਦੀ ਵੀ ਇੱਛਾ ਨਹੀਂ ਹੈ, ਆਨ ਹੋਰ ਕਿਸੇ ਪਦਾਰਥ ਦੀ ਲੋੜ ਨਹੀਂ ਹੈ।